ਕੀ ਸਰਕਾਰ ਦਾ ਇਹ ਰਵੱਈਆ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮਾਜਿਕ ਕਦਰਾਂ ਕੀਮਤਾਂ ਸਿਖਾਉਣ ਦੀ ਪ੍ਰਕਿਰਿਆ ਨੂੰ ਪ੍ਰਭਾਵਿਤ ਨਹੀਂ ਕਰੇਗਾ?
ਹੁਣ ਜਾਪਾਨ ਦੇ ਵਿੱਚ ਜਾਓਗੇ ਨਾ, ਜਾਪਾਨ ਦੇ ਵਿੱਚ ਜਿਹੜੇ ਉੱਥੋਂ ਦੇ ਸਕੂਲ ਦੇ ਵਿਦਿਆਰਥੀ ਆ, ਉਹ ਸਫਾਈ ਆਪ ਸਕੂਲ ਦੀ ਕਰਦੇ ਆ। ਈਵਨ ਜਿਹੜੇ ਉੱਥੇ ਦੇ ਟਾਇਲਟਸ ਵੀ ਉਹ ਬੱਚੇ ਸਾਫ਼ ਕਰਦੇ ਆ। ਜਾਪਾਨ ਦੀ ਇਹ ਧਾਰਾ ਹੈਗੀ ਆ ਕਿ ਜਦੋਂ ਤੱਕ ਅਸੀਂ ਬੱਚਿਆਂ ਦੀ ਮੈਂ ਮਾਰ ਕੇ ਉਹਨਾਂ ਨੂੰ ਕੰਮ ਕਰਨ ਦੀ ਆਦਤ ਨਹੀਂ ਪਾਵਾਂਗੇ, ਉਹਨਾਂ ਦੇ ਵਰਕ ਕਲਚਰ ਨਹੀਂ ਪੈਦਾ ਕਰਾਂਗੇ, ਤਾਂ ਉਹ ਬੱਚੇ ਜ਼ਿੰਦਗੀ 'ਚ ਫਿਰ ਉਹ ਕਾਕੇ ਬਣੇ ਰਹਿਣਗੇ। ਸਾਡੇ ਉੱਥੇ ਜਦੋਂ ਮਤਲਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੁੰਦੀ ਹੈ, ਉੱਥੇ ਲੱਗਦੀ ਹੈ ਛਬੀਲ ਲੱਗਦੀ ਹੈ। ਸਕੂਲ ਬੱਚਿਆਂ ਨੇ ਇੱਕ ਕੂਲੀ ਭਾਵੇਂ ਲਿਆਉਣ ਇਕੱਠੀ ਘਰੋਂ ਖੰਡ ਦੀ ਹੈ ਜਾਂ ਕੋਈ ਬਰਫ਼ ਲੈਣੀ ਜਾਂ ਟੀਚਰਾਂ ਨੇ ਪੈਸੇ ਇਕੱਠੇ ਕਰਨੇ, ਛਬੀਲ ਲਾਉਣੀ ਤੇ ਛਬੀਲ ਬੱਚਿਆਂ ਨੇ ਪਿਲਾਉਣੀ ਸਾਰਾ ਦਿਨ, ਹੈਨਾ?
ਜੀ ਜੀ
ਤੇ ਜੇਕਰ ਸਿੱਖਿਆ ਮੰਤਰੀ ਹਰਜੋਤ ਬੈਂਸ ਹੁੰਦਾ ਤੇ ਸਾਰੇ ਸਸਪੈਂਡ ਕਰ ਦਿੰਦਾ।
ਵੀ ਬੱਚਿਆਂ ਨੂੰ ਕਿਉਂ ਲਾਇਆ ਹੋਇਆ ਹੈ ਨਾ?
ਅਧਿਆਪਕ ਕੀ ਸਿਖਾ ਰਿਹਾ ਬੱਚਿਆਂ ਨੂੰ?
ਕਦਰਾਂ ਕੀਮਤਾਂ ਸਿਖਾ ਰਹੇ ਨੇ।
ਠੀਕ ਹੈ। ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਸੀ 25 ਕਰੋੜ ਰੁਪਇਆ ਰੱਖਿਆ ਸਿੱਖਿਆ ਕ੍ਰਾਂਤੀ ਲਈ। ਵੀ ਸਕੂਲਾਂ ਨੂੰ ਵੰਡਣਾ ਹੈਗਾ।
ਜੀ ਜੀ ਜੀ
ਵੀ ਉੱਥੇ ਸਕੂਲਾਂ ਦੇ ਵਿੱਚ ਚਾਹ ਪਾਣੀ ਦਾ ਅਰੇਂਜਮੈਂਟ ਕਰਨਾ, ਸ਼ਮਿਆਨੇ ਲਾਉਣੇ ਆ, ਉੱਥੇ ਉਹਨਾਂ ਨੇ ਪੱਥਰ ਵੀ ਲਾਉਣੇ ਆ। ਸਾਰੇ ਸਕੂਲ ਕਰਜ਼ਾਈ ਹੋ ਗਏ, ਅਧਿਆਪਕ ਕਰਜ਼ਾਈ ਹੋ ਗਏ, 1 ਰੁਪਈਆ ਨਹੀਂ ਕਿਤੇ ਗਿਆ। ਤੁਸੀਂ ਇੱਕ ਅਧਿਆਪਕ ਜਿਹੜਾ ਤੁਹਾਡਾ ਇੱਕ ਗੁਲਾਮ ਬਣ ਕੇ ਤੁਹਾਡੀ ਸਿੱਖਿਆ ਕ੍ਰਾਂਤੀ, ਜੋ ਸਿੱਖਿਆ ਕ੍ਰਾਂਤੀ ਹੈ ਹੀ ਨਹੀਂ, ਜੇ ਸਕੂਲ ਦੀ ਪ੍ਰਿੰਸੀਪਲ ਹੀ ਹੈ ਨਹੀਂ, ਤੁਹਾਡੀ ਸਿੱਖਿਆ ਕ੍ਰਾਂਤੀ ਕਿੱਥੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rpd 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ ਤੇ ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰੀਏ ਤਾਂ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਮੁਹਿੰਮ ਨੇ ਪਿਛਲੇ 3 ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਵਿਕਾਸ ਦੇ ਨਾਲ-ਨਾਲ ਵਿਵਾਦਾਂ ਨੂੰ ਵੀ ਜਨਮ ਦਿੱਤਾ ਹੈ। ਇਸ ਦੌਰਾਨ ਵਿਧਾਇਕਾਂ ਦੇ ਵੱਲੋਂ ਅਧਿਆਪਕਾਂ ਨੂੰ ਜਲੀਲ ਕਰਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਿਰਦੇਸ਼ਾਂ ਦੇ ਉੱਤੇ ਗੋਇੰਦਵਾਲ ਸਾਹਿਬ ਦੇ ਸਕੂਲ ਦੇ ਵਿੱਚ ਵਿਦਿਆਰਥੀਆਂ ਤੋਂ ਰਿਫਰੈਸ਼ਮੈਂਟ ਸਰਵ ਕਰਵਾਉਣ ਦੀ ਘਟਨਾ ਨੇ ਸਿਸਟਮ ਦੇ ਉੱਤੇ ਸਵਾਲ ਖੜੇ ਕੀਤੇ ਨੇ। ਇਸ ਮਾਮਲੇ ਦੇ ਵਿੱਚ ਕਾਰਜਕਾਰੀ ਪ੍ਰਿੰਸੀਪਲ ਗੁਰਪ੍ਰਤਾਪ ਸਿੰਘ ਨੂੰ ਮੁਅੱਤਲ ਕੀਤਾ ਗਿਆ, ਜਿਸ ਦੇ ਨਾਲ ਸਿੱਖਿਆ ਪ੍ਰਣਾਲੀ ਦੀ ਸਾਖ ਪ੍ਰਭਾਵਿਤ ਹੋਈ ਹੈ। ਕੀ ਸਰਕਾਰ ਦਾ ਇਹ ਰਵੱਈਆ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਮਾਜਿਕ ਕਦਰਾਂ ਕੀਮਤਾਂ ਸਿਖਾਉਣ ਦੀ ਪ੍ਰਕਿਰਿਆ ਨੂੰ ਪ੍ਰਭਾਵਿਤ ਨਹੀਂ ਕਰੇਗਾ? ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਹਨਾਂ ਮੁੱਦਿਆਂ ਦੀ ਡੂੰਘਾਈ ਦੇ ਨਾਲ ਪੜਤਾਲ ਕਰਾਂਗੇ ਤੇ ਇਸ ਤੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂ, ਮਿਹਰਬਾਨੀ ਜੀ, ਮਿਹਰਬਾਨੀ ਰਾਜੀ।
ਸੋ ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਸਿੱਖਿਆ ਕ੍ਰਾਂਤੀ ਦੇ ਨਾਮ ਦੇ ਹੇਠ ਸਰਕਾਰੀ ਸਕੂਲਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਉਦਘਾਟਨੀ ਮੁਹਿੰਮ ਦੇ ਦੌਰਾਨ ਇਹ ਘਟਨਾ ਵਾਪਰੀ ਹੈ। ਇਸ ਮਾਮਲੇ ਨੇ ਸਿੱਖਿਆ ਪ੍ਰਣਾਲੀ ਦੇ ਵਿੱਚ ਸਰਕਾਰ ਦੀਆਂ ਨੀਤੀਆਂ ਅਤੇ ਉਹਨਾਂ ਦੇ ਅਮਲ ਤੇ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਵਿਦਿਆਰਥੀਆਂ ਨੂੰ ਅਜਿਹੀਆਂ ਸੇਵਾਵਾਂ ਦੇ ਲਈ ਮਜਬੂਰ ਕਰਨ ਦੀ ਘਟਨਾ ਨੇ ਸਿੱਖਿਆ ਵਿਭਾਗ ਦੀ ਕਾਰਗੁਜ਼ਾਰੀ ਅਤੇ ਵਿਦਿਆਰਥੀਆਂ ਦੇ ਅਧਿਕਾਰਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਪੈਦਾ ਕਰਕੇ ਰੱਖ ਦਿੱਤੀ ਹੈ। ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ 3 ਸਾਲਾਂ ਦੇ ਵਿੱਚ ਜੋ ਕੀਤੇ ਗਏ ਕਾਰਜਾਂ ਦਾ ਉਦਘਾਟਨੀ ਆਪਰੇਸ਼ਨ ਚੱਲ ਰਿਹਾ ਹੈ। ਇਸ ਦੇ ਨਾਲ ਹੀ ਵਿਧਾਇਕਾਂ ਦੇ ਵੱਲੋਂ ਅਧਿਆਪਕਾਂ ਨੂੰ ਜਲੀਲ ਕਰਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਗੋਇੰਦਵਾਲ ਸਕੂਲ ਦੇ ਸਮਾਗਮ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਰਿਫਰੈਸ਼ਮੈਂਟ ਸੇਵਾਵਾਂ ਦੇਣ ਕਰਕੇ ਇੱਕ ਲੈਕਚਰਰ, ਜੋ ਕਿ ਕਾਰਜਕਾਰੀ ਪ੍ਰਿੰਸੀਪਲ ਗੁਰਪ੍ਰਤਾਪ ਸਿੰਘ ਨੂੰ ਮੁਅੱਤਲ ਕੀਤਾ ਗਿਆ ਹੈ। ਅਸਲ ਇਹ ਵਰਤਾਂਤ ਕੀ ਸਿਰਜਿਆ ਜਾ ਰਿਹਾ ਹੈ ਜਾਂ ਕੀ ਲੱਗਦਾ ਨਹੀਂ ਹੈ ਕਿ ਤੁਹਾਨੂੰ ਕਿ ਸਰਕਾਰ ਦੇ ਇਸ ਰਵੱਈਏ ਦੇ ਨਾਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਿਖਾਉਣ ਦੇ ਲਈ ਸਿਰਜੀਆਂ ਜਾਂਦੀਆਂ ਸਮਾਜਿਕ ਜੀਵਨ ਦੀਆਂ ਕਦਰਾਂ ਕੀਮਤਾਂ ਦੇ ਉੱਤੇ ਕੋਈ ਰੋਕ ਲੱਗੇਗੀ? ਕੀ ਲੱਗਦਾ ਹੈ ਤੁਹਾਨੂੰ ਇਸ ਖਬਰ ਦੇ ਉੱਤੇ?
ਦੇਖੋ, ਜਿਹੜੇ ਅੰਦਰ ਨਾ ਸਕੂਲ ਸੰਸਥਾਵਾਂ, ਇਹ ਗੁਰੂਕੁਲ ਹੁੰਦਾ।
ਹਾਂਜੀ।
ਸਾਡੇ ਜਿਹੜੇ ਪੁਰਾਤੱਤਵ ਦੇਖੀਏ ਨਾ, ਇਹਨਾਂ ਨੂੰ ਗੁਰੂਕੁਲ ਮਦਰਸੇ ਕਹਿੰਦੇ ਸੀਗੇ।
ਜੀ ਜੀ।
ਗੁਰੂਕੁਲ ਦੇ ਵਿੱਚ ਹੁੰਦਾ ਕਿ ਜਿਹੜਾ ਅਧਿਆਪਕ ਹੈਗਾ ਨਾ, ਉਹ ਗੁਰੂ ਆ, ਜਿਹੜਾ ਵਿਦਿਆਰਥੀ ਉਹਦਾ ਸ਼ਿਸ਼ ਹੈਗਾ।
ਹਾਂਜੀ।
ਅੱਛਾ, ਸ਼ਿਸ਼ ਨੇ ਪਾਲਣਾ ਗੁਰੂ ਦੀ ਆਗਿਆ ਦੀ ਕਰਨੀ। ਔਰ ਗੁਰੂ ਨੇ ਮਤਲਬ ਉਹਨੂੰ ਸੀਮਤ ਸਿਲੇਬਸ ਨਹੀਂ ਪੜ੍ਹਾਉਣਾ, ਉਹਨੂੰ ਜ਼ਿੰਦਗੀ ਦਾ ਸਿਲੇਬਸ ਵੀ ਪੜ੍ਹਾਉਣਾ ਹੈਗਾ। ਉਹਦੇ ਜ਼ਿੰਦਗੀ ਦੇ ਸਰਬਪੱਖੀ ਵਿਕਾਸ ਲਈ, ਉਹਦੀ ਪਰਸਨੈਲਿਟੀ ਨੂੰ ਡਿਵੈਲਪ ਕਰਨ ਲਈ, ਉਹਦੀ ਵਿਅਕਤੀ ਦਾ ਸਰਬਪੱਖੀ ਵਿਕਾਸ ਲਈ ਇਦਾਂ ਦੀਆਂ ਕਦਰਾਂ ਕੀਮਤਾਂ ਵੀ ਸਿਰਜਣੀਆਂ ਹੁੰਦੀਆਂ ਤਾਂ ਕਿ ਉਹ ਬੱਚੇ ਦੇ ਵਿੱਚ ਉਹ ਗੱਲ ਹੋਵੇ।
ਹਾਂਜੀ।
ਹੁਣ ਜਾਪਾਨ ਦੇ ਵਿੱਚ ਜਾਓਗੇ ਨਾ, ਜਾਪਾਨ ਦੇ ਵਿੱਚ ਜਿਹੜੇ ਉੱਥੋਂ ਦੇ ਸਕੂਲ ਦੇ ਵਿਦਿਆਰਥੀ ਆ, ਉਹ ਸਫਾਈ ਆਪ ਸਕੂਲ ਦੀ ਕਰਦੇ ਆ। ਈਵਨ ਜਿਹੜੇ ਉੱਥੇ ਦੇ ਟਾਇਲਟਸ ਵੀ ਉਹ ਬੱਚੇ ਸਾਫ਼ ਕਰਦੇ ਹੈਗੇ।
ਜੀ।
ਜਾਪਾਨ ਦੀ ਇਹ ਧਾਰਾ ਹੈਗੀ ਆ ਕਿ ਜਦੋਂ ਤੱਕ ਅਸੀਂ ਬੱਚਿਆਂ ਦੀ ਮੈਂ ਮਾਰ ਕੇ ਉਹਨਾਂ ਨੂੰ ਕੰਮ ਕਰਨ ਦੀ ਆਦਤ ਨਹੀਂ ਪਾਵਾਂਗੇ, ਉਹਨਾਂ ਦੇ ਵਰਕ ਕਲਚਰ ਨਹੀਂ ਪੈਦਾ ਕਰਾਂਗੇ, ਤਾਂ ਉਹ ਬੱਚੇ ਜ਼ਿੰਦਗੀ 'ਚ ਫਿਰ ਉਹ ਕਾਕੇ ਬਣੇ ਰਹਿਣਗੇ।
ਹੂੰ, ਬਿਲਕੁਲ ਜੀ।
ਤੇ ਜਾਪਾਨ ਇਸ ਕਰਕੇ ਹੀ ਉੱਜੜ ਕੇ ਵੀ, ਹੀਰੋਸ਼ੀਮਾ ਦੇ ਮਤਲਬ ਅਟੈਕ ਤੋਂ ਉੱਜੜ ਕੇ ਵੀ ਅੱਜ ਦੁਨੀਆ ਦਾ ਬਿਹਤਰ ਕੰਟਰੀ ਬਣ ਗਿਆ। ਉੱਥੇ ਵਰਕ ਕਲਚਰ ਪੈਦਾ ਕੀਤਾ।
ਬਿਲਕੁਲ।
ਸਾਡੇ ਪੰਜਾਬ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਵੀ ਗੁਰੂਕੁਲ ਤੋਂ ਲੈ ਕੇ ਜਦੋਂ ਨਾ ਬੱਚੇ ਹੁੰਦੇ ਸੀ, ਉਹਨਾਂ ਨੇ ਨਾ ਉੱਥੇ ਜੋ ਰਹਿਣਾ, ਗੁਰੂਕੁਲ 'ਚ ਰਹਿਣਾ, ਤੇ ਉਹ ਜੰਗਲ ਚੋਂ ਬਾਲਣ ਵੀ ਇਕੱਠਾ ਕਰਨਾ।
ਹਾਂਜੀ।
ਉਹਨਾਂ ਨੇ ਲੰਗਰ ਵੀ ਤਿਆਰ ਕਰਨੇ, ਉਹਨਾਂ ਨੇ ਉੱਥੇ ਰਹਿਣਾ ਵੀ, ਉੱਥੇ ਕੱਪੜੇ ਵੀ ਧੋਣੇ, ਉੱਥੇ ਉਹਨਾਂ ਗੁਰੂਆਂ ਦੀ ਸੇਵਾ ਵੀ ਕਰਨੀ। ਜਦੋਂ ਸਕੂਲ ਸਿਸਟਮ ਸ਼ੁਰੂ ਹੋਏ ਆ, ਉਦੋਂ ਸਕੂਲਾਂ ਦੇ ਨਾ ਟੀਚਰਾਂ ਨੇ ਆਉਣਾ, ਸਾਈਕਲਾਂ ਤੇ ਆਉਣਾ, ਤੇ ਬੱਚਿਆਂ ਨੇ ਭੱਜ ਕੇ ਸਾਈਕਲ ਫੜ ਕੇ ਲਿਆਉਣਾ। ਟੀਚਰ ਦਾ ਸਾਈਕਲ ਲਿਆਉਣਾ, ਸਾਈਕਲ ਨੂੰ ਸਾਫ਼ ਵੀ ਕਰਨਾ, ਤਾਂ ਕਿ ਟੀਚਰ ਦੀ ਜਾ ਕੇ ਉਹਨਾਂ ਨੂੰ ਪਤਾ ਲੱਗੇ ਮੇਰੇ ਗੁਰੂ ਆਏ ਆ, ਸਾਨੂੰ ਸਿਖਾਉਣ ਆਏ ਆ, ਤੇ ਇਹਦੀ ਮੈਂ ਕਰੀਏ। ਫਿਰ ਹੋਇਆ ਕੀ ਆ ਕਿ ਮੈਂ ਦੱਸਦਾ ਤੈਨੂੰ ਕਿ ਮੈਂ ਖੁਦ ਅਧਿਆਪਨ ਖੇਤਰ 'ਚ ਕੰਮ ਕੀਤਾ ਹੈਗਾ 34 ਸਾਲ।
ਹਾਂਜੀ।
34 ਸਾਲ ਜੇ ਮੈਂ ਪੜ੍ਹਾਇਆ ਤਾਂ ਉਦੋਂ ਪਹਿਲਾਂ ਪੜ੍ਹਿਆ ਵੀ ਹੋਊਗਾ।
ਬਿਲਕੁਲ ਸਹੀ ਜੀ।
ਔਰ ਜਿਨ੍ਹਾਂ ਕੋਲ ਪੜ੍ਹਿਆ ਵਾਂ, ਉਹਨਾਂ ਨੇ ਸਾਡੇ ਕੋਲੋਂ ਸਾਡੇ ਸਕੂਲ ਦੇ ਵਿੱਚ ਜਿਹੜੀ ਇੱਕ ਗਰਾਊਂਡ ਦੇ ਨੂੰ ਪੱਕਾ ਕਰਨਾ, ਸਾਡੇ ਸਿਰਾਂ ਤੇ ਮਿੱਟੀ ਜਾਣੀ, ਜੇ ਕੋਈ ਕਮਰਾ ਪਾਉਣਾ, ਲੈਂਟਰ ਵੀ ਪਾਉਣਾ। ਅੱਜ ਉਹ ਜਿਹੜੇ ਸਾਡੇ ਹੱਥਾਂ ਸਿਰਾਂ ਤੇ ਮਤਲਬ ਨਾ ਅਸੀਂ ਨਾ ਗਾਰਾ ਢੋਇਆ ਜਾਂ ਸੀਮੈਂਟ ਢੋਇਆ ਵਾ ਜਾਂ ਲੈਂਟਰ ਪਿਆ ਜਾਂ ਚਾਹ ਪਿਆ ਹੈਗਾ, ਉਹ ਅੱਜ ਵੀ ਸਾਨੂੰ ਆਪਣਾ ਲੱਗਦਾ, ਅਸੀਂ ਉਹਨੂੰ ਮੱਥਾ ਟੇਕਦੇ ਹਾਂ।
ਸਾਡੇ ਇੱਥੇ ਬਣਿਆ। ਜੇਕਰ ਗੁਰਦੁਆਰੇ ਮੰਦਿਰਾਂ ਦੇ ਵਿੱਚ ਬੱਚੇ ਤੋਂ ਲੈ ਕੇ ਜਵਾਨ ਬਜ਼ੁਰਗ ਤੱਕ ਕਾਰ ਸੇਵਾ ਹੁੰਦੀ ਹੈ, ਹਨਾ, ਉਹਨਾਂ ਦੀ ਸੇਵਾ ਹੁੰਦੀ ਹੈ, ਤੇ ਜਿੱਥੇ ਸਿਖਾਉਣੀ ਹੈ ਸੇਵਾ ਕਰਨੀ, ਉੱਥੇ ਬੰਦ ਕਿਵੇਂ ਹੋ ਸਕਦੀ ਹੈ?
ਬਿਲਕੁਲ ਹਾਂਜੀ।
ਠੀਕ ਹੈ। ਹੁਣ ਸਕੂਲ ਦੇ ਵਿੱਚ ਕੋਈ ਵੀ ਬੱਚਾ ਜਦੋਂ ਸਿੱਖਿਆ ਸਕੂਲ ਜਾਂਦਾ, ਕਿਸੇ ਚੰਗੇ ਸਕੂਲ ਜਾਂਦਾ ਪੜ੍ਹਦਾ ਨਾ, ਅਧਿਆਪਕਾਂ ਨੂੰ ਸਿਖਾਇਆ ਜਾਂਦਾ ਕਿ ਸਕੂਲ ਦੇ ਗੇਟ ਤੇ ਮੱਥਾ ਟੇਕਦਾ, ਫਿਰ ਉਹ ਪ੍ਰਵੇਸ਼ ਕਰਦਾ, ਫਿਰ ਉਹ ਜਦੋਂ ਕਮਰੇ ਜਾਂਦਾ, ਕਮਰੇ 'ਚ ਮੱਥਾ ਟੇਕਦਾ, ਮੱਥਾ ਟੇਕ ਕੇ ਫਿਰ ਦੇਖਦਾ ਕਿ ਮੇਰੇ ਜਿਹੜੇ ਸਕੂਲ ਦੇ ਜਿਹੜੀਆਂ ਕਮਰੇ ਦੀਆਂ ਡੈਸਕਾਂ ਦਾ ਜਿਹੜਾ ਮਤਲਬ ਸਹੀ ਟਿਕੀਆਂ ਹੈਗੀਆਂ, ਕੋਈ ਸਾਫ਼ ਵੀ ਹੈਗੀਆਂ, ਮੇਰੀ ਤਾਕੀ ਬੂਹੇ ਸਹੀ ਹੈਗੇ ਆ, ਫਿਰ ਉੱਥੇ ਚਾਕ ਹੈਗਾ ਜਾਂ ਹੈਗਾ, ਜੋ ਚੀਜ਼ ਦੇਖਦਾ, ਲਾਈਟ ਪੱਖੇ ਸਹੀ ਹੈਗੇ ਆ, ਉਹ ਮੀਟਰ ਦੇਖਦਾ ਜਾਂ ਨਾ ਸਾਥੀ ਵੇਖਦੇ ਹੈਗੇ ਆ। ਇੱਥੋਂ ਤੱਕ ਜੇ ਕਾਗਜ਼ ਨਹੀਂ ਖਿਲਰੇ, ਉੱਥੇ ਡਸਟਬਿਨ ਲੱਗਾ ਉਹਨੂੰ ਸਾਫ਼ ਕਰਦੇ ਆ, ਪਾਣੀ ਦਾ ਇੰਤਜ਼ਾਮ ਕਰਦੇ ਆ, ਉਹ ਬੱਚੇ ਖੁਦ ਕਰਦੇ, ਤਾਂ ਕਿ ਬੱਚਿਆਂ ਨੂੰ ਆਪਣਾ ਖੁਦ ਕਰਨਾ ਸਿਖਾਇਆ ਗਿਆ ਹੈਗਾ।
ਬਿਲਕੁਲ ਜੀ, ਬਿਲਕੁਲ।
ਜਿੱਥੇ ਮੈਂ ਨਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਖੈੜਾ ਦੋਨਾਂ ਚ ਪੜ੍ਹਿਆ ਤੇ ਉੱਥੇ ਪੜ੍ਹਾਇਆ ਮੈਨੂੰ ਜ਼ਿੰਦਗੀ 'ਚ। ਸਾਡੇ ਟੀਚਰਾਂ ਨੇ ਵੀ ਸਮਾਗਮ ਸਾਲਾਨਾ ਕਰਨਾ। ਉਸ ਤੋਂ ਬਿਨਾਂ ਨਾ ਅਸੀਂ ਦਸੰਬਰ ਛੁੱਟੀਆਂ ਤੋਂ ਪਹਿਲਾਂ ਨਾ ਕਰਮ ਸਾਹਿਬਜ਼ਾਦੇ ਨੂੰ ਸਮਰਪਿਤ ਸੁਖਮਨੀ ਸਾਹਿਬ ਦੇ ਪਾਠ ਕਰਾਈਦੇ, ਬੱਚੇ ਕੀਰਤਨ ਕਰਦੇ ਆ, ਬੱਚੇ ਹੀ ਉੱਥੇ ਲੰਗਰ ਬਣਾਉਂਦੇ ਆ, ਸੀਨੀਅਰ ਬੱਚੇ ਲੰਗਰ ਬਣਾਉਂਦੇ ਆ, ਲੰਗਰ ਵਰਤਾਉਂਦੇ ਆ, ਉੱਥੇ ਮਾਪੇ ਵੀ ਆਉਂਦੇ ਆ, ਔਰ ਇਹਨਾਂ ਪੂਰੀ ਸੇਵਾ ਭਾਵਨਾ ਨਾਲ, ਤਾਂ ਕਿ ਉਹ ਜਿਹੜੇ ਸਾਹਿਬਜ਼ਾਦੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਯਾਦ ਕਰਦੇ ਹੋਏ ਬੱਚਿਆਂ ਨੂੰ ਆਪਣਾ ਕਰਮ ਦੇ ਬਾਰੇ ਸੋਝੀ ਆ ਸਕੇ।
ਬਿਲਕੁਲ ਸਹੀ ਜੀ।
ਠੀਕ ਹੈ। ਸਾਡੇ ਉੱਥੇ ਜਦੋਂ ਮਤਲਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੁੰਦੀ ਹੈ, ਉੱਥੇ ਲੱਗਦੀ ਹੈ ਛਬੀਲ ਲੱਗਦੀ ਹੈ। ਸਕੂਲ ਬੱਚਿਆਂ ਨੇ ਇੱਕ ਕੂਲੀ ਭਾਵੇਂ ਲਿਆਉਣ ਇਕੱਠੀ ਘਰੋਂ ਖੰਡ ਦੀ ਹੈ ਜਾਂ ਕੋਈ ਬਰਫ਼ ਲੈਣੀ, ਜਾਂ ਟੀਚਰਾਂ ਨੇ ਪੈਸੇ ਇਕੱਠੇ ਕਰਨੇ, ਛਬੀਲ ਲਾਉਣੀ, ਤੇ ਛਬੀਲ ਬੱਚਿਆਂ ਨੇ ਪਿਲਾਉਣੀ ਸਾਰਾ ਦਿਨ, ਹੈਨਾ।
ਜੀ ਜੀ।
ਤੇ ਜੇਕਰ ਸਿੱਖਿਆ ਮੰਤਰੀ ਹਰਜੋਤ ਬੈਂਸ ਹੁੰਦਾ ਤੇ ਸਾਰੇ ਸਸਪੈਂਡ ਕਰ ਦਿੰਦਾ
ਵੀ ਬੱਚਿਆਂ ਨੂੰ ਕਿਉਂ ਲਾਇਆ ਹੋਇਆ ਹੈ ਨਾ।
ਅਧਿਆਪਕ ਕੀ ਸਿਖਾ ਰਿਹਾ ਬੱਚਿਆਂ ਨੂੰ?
ਕਦਰਾਂ ਕੀਮਤਾਂ ਸਿਖਾ ਰਹੇ ਨੇ।
ਠੀਕ ਹੈ।
ਜੀ।
ਔਰ ਜੇ ਕਿਤੇ ਸਮਾਗਮ, ਸਾਲਾਨਾ ਸਮਾਗਮ ਹੋ ਗਿਆ ਜਾਂ ਕਿਤੇ ਹੋਰ ਸਮਾਗਮ ਹੋਇਆ, ਜੇ ਸਾਡੇ ਸਕਾਊਟ ਦੇ ਵਿਦਿਆਰਥੀ ਹੁੰਦੇ ਆ ਜਾਂ ਐਨਐਸਐਸ ਦੇ ਵਿਦਿਆਰਥੀ ਹੁੰਦੇ ਆ, ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ ਵੀ ਤੁਸੀਂ ਯੂਨੀਫਾਰਮ ਪਾਉਣੀ ਆ, ਤੁਸੀਂ ਗੈਸਟ ਨੂੰ ਕਿੱਦਾਂ ਬਿਠਾਉਣਾ, ਗੈਸਟ ਦੀ ਸੇਵਾ ਕਿੱਦਾਂ ਕਰਨੀ ਆ, ਜੇ ਉਹਨਾਂ ਨੂੰ ਤੁਸੀਂ ਕੋਈ ਰਿਫਰੈਸ਼ਮੈਂਟ ਦੇਣੀ ਆ, ਉਹ ਕਿੱਦਾਂ ਵਰਤਾਉਣੀ ਹੈਗੀ ਆ, ਉਹਨਾਂ ਬੱਚਿਆਂ ਨੂੰ ਅਕਲ ਦੇਣੀ ਹੁੰਦੀ ਆ।
ਜੀ ਜੀ ਜੀ।
ਗੋਇੰਦਵਾਲ ਸਕੂਲ ਦੇ ਵਿੱਚ ਜੇ ਫੰਕਸ਼ਨ ਹੋਇਆ ਸਿੱਖਿਆ ਕ੍ਰਾਂਤੀ ਦੇ ਤਹਿਤ, ਕੀ ਉੱਥੇ ਜਿਹੜਾ ਮੰਤਰੀ ਗਿਆ ਜਾਂ ਵਿਧਾਇਕ ਗਿਆ, ਉਹਨੂੰ ਨਹੀਂ ਦੱਸਿਆ ਕਿ ਬੱਚੇ ਪੜ੍ਹਾ ਰਹੇ ਆ, ਕਿਉਂ ਪੜ੍ਹਾ ਰਹੇ ਆ? ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਸੀ 25 ਕਰੋੜ ਰੁਪਇਆ ਰੱਖਿਆ ਸਿੱਖਿਆ ਕ੍ਰਾਂਤੀ ਲਈ, ਵੀ ਸਕੂਲਾਂ ਨੂੰ ਵੰਡਣਾ ਹੈਗਾ।
ਜੀ ਜੀ ਜੀ।
ਵੀ ਉੱਥੇ ਸਕੂਲਾਂ ਦੇ ਵਿੱਚ ਚਾਹ ਪਾਣੀ ਦਾ ਅਰੇਂਜਮੈਂਟ ਕਰਨਾ, ਸ਼ਮਿਆਨੇ ਲਾਉਣੇ ਆ, ਉੱਥੇ ਉਹਨਾਂ ਨੇ ਪੱਥਰ ਵੀ ਲਾਉਣੇ ਆ। ਸਾਰੇ ਸਕੂਲ ਕਰਜ਼ਾਈ ਹੋ ਗਏ, ਅਧਿਆਪਕ ਕਰਜ਼ਾਈ ਹੋ ਗਏ, 1 ਰੁਪਈਆ ਨਹੀਂ ਕਿਤੇ ਗਿਆ।
ਤੁਹਾਡੇ ਵੱਲੋਂ ਪੰਜੀ ਗਈ ਕੋਈ ਨਹੀਂ ਕਿਸੇ ਸਕੂਲ ਦੇ ਵਿੱਚ। ਤੇ ਜੇ ਉਹ ਬੱਚੇ ਵਧੀਆ ਬੱਚੇ, ਜੇ ਉਹ ਆਇਆ ਗਿਆ ਨੂੰ ਆਪਣੇ ਹੀ ਮਾਪਿਆਂ ਨੂੰ
ਚਾਹ ਪਾਣੀ ਪੁੱਛ ਵੀ ਲੈਂਦੇ ਆ,
ਜੇ ਆਪਣੇ ਮਾਪਿਆਂ ਦੀ ਸੇਵਾ ਕਰਦੇ ਆ, ਉਹ ਘਰ 'ਚ ਨਹੀਂ ਕਰਦੇ?
ਬਿਲਕੁਲ ਬਿਲਕੁਲ।
ਹਨਾ, ਮਾਪਿਆਂ ਨੂੰ ਜੇ ਪਕੌੜੇ ਦਿੰਦੇ ਆ ਵੀ ਆਹ ਲਓ ਪਕੌੜੇ ਲਓ ਤੁਸੀਂ, ਤੇ ਇਹ 'ਚ ਕੀ ਪਾਪ ਕੀਤਾ?
ਬਿਲਕੁਲ ਜੀ।
ਠੀਕ ਹੈ। ਮਤਲਬ ਮੈਂ ਦੇਖਿਆ ਕਿ ਪਿਛਲੇ ਸਮੇਂ ਚੋਂ ਲਗਾਤਾਰ ਘੱਟੋ ਘੱਟ ਮੈਨੂੰ ਲੱਗਦਾ ਕਿ ਕਈ ਵਾਰੀ ਜਦੋਂ ਕਹਿੰਦੇ ਨਾ ਪ੍ਰਤਾਪ ਸਿੰਘ ਬਾਜਵਾ ਕਹਿ ਦਿੰਦੇ ਆ ਕਿ ਇਹ ਮਟੀਰੀਅਲ ਕਿੱਥੋਂ ਆ ਗਿਆ ਹੈ,
ਹੂੰ ਹੂੰ ਹੂੰ
ਉਦੋਂ ਆਉਂਦਾ ਹਾਸਾ ਵੀ ਪ੍ਰਤਾਪ ਬਾਜਵਾ ਨੂੰ ਅਕਲ ਨਹੀਂ ਗੱਲ ਕਰਨ ਦੀ। ਲੇਕਿਨ ਜਦੋਂ ਅਸੀਂ ਉਹ ਮਟੀਰੀਅਲ ਦੀ, ਜਦੋਂ ਮਟੀਰੀਅਲ ਕਿਉਂ ਕਿਹਾ ਗਿਆ ਜਾਂਦਾ ਕਿ ਉਹਨਾਂ ਦਾ ਕਿਰਦਾਰ ਕੀ ਕਰਦਾ।
ਜੀ ਜੀ ਜੀ।
ਫਰੀਦਕੋਟ 'ਚ ਕੀ ਹੋਇਆ ਸੀਗਾ? ਇੱਕ ਐਮਐਲਏ ਚਲੇ ਗਿਆ ਇੱਕ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ 'ਚ ਅਧਿਆਪਕ ਪੜ੍ਹਾ ਰਹੇ ਆ, ਮਿਹਨਤ ਕਰ ਰਹੇ ਆ ਆਪਣੇ ਬੱਚਿਆਂ ਦੇ ਨਾਲ। ਐਮਐਲਏ ਉੱਥੇ ਦੇਖ ਕੇ ਗੇੜਾ ਦੇ ਕੇ ਮੁੜ ਗਿਆ ਤੇ ਉਹਨੇ ਜਾ ਕੇ ਕੰਪਲੇਂਟ ਕਰਤੀ ਕਿ ਮੈਂ ਫਲਾਣੇ ਸਕੂਲ 'ਚ ਗਿਆ ਸੀ, ਅਧਿਆਪਕਾਂ ਨੇ ਮੇਰਾ ਸਵਾਗਤ ਨਹੀਂ ਕੀਤਾ। ਤੇ ਉਹਨੇ ਚਿੱਠੀ ਕਿਹਨੂੰ ਲਿਖੀ? ਸਪੀਕਰ ਨੂੰ। ਸਪੀਕਰ ਦੇ ਦਫ਼ਤਰ ਨੇ ਦਬਾ ਐਕਸ਼ਨ ਲੈ ਦਿੱਤਾ ਤੇ ਉਹ ਅਧਿਆਪਕਾਂ ਨੂੰ ਕਿਹਾ ਆ ਜਾਓ ਉੱਥੇ। ਦੱਸੋ ਕਿਉਂ ਨਹੀਂ ਸਵਾਗਤ ਕੀਤਾ?
ਜੀ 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 ਜੀ।
ਅਧਿਆਪਕ ਦਾ ਕੱਦ ਉੱਚਾ ਕਿ ਐਮਐਲਏ ਦਾ ਕੱਦ ਉੱਚਾ?
ਅਧਿਆਪਕ ਦਾ, ਜਿਹਨੇ ਉਸ ਨੂੰ ਬਣਾਇਆ ਉਸ
ਅਧਿਆਪਕ ਜੇਕਰ ਰਾਸ਼ਟਰਪਤੀ ਦੇ ਦਫ਼ਤਰ ਜਾਵੇ, ਜਿਹੜਾ ਅਧਿਆਪਕ ਰਾਸ਼ਟਰਪਤੀ ਦਾ, ਤੇ ਰਾਸ਼ਟਰਪਤੀ ਆਪਣਾ ਸਿੰਘਾਸਨ ਛੱਡ ਦਿੰਦਾ, ਜਾ ਕੇ ਅਧਿਆਪਕ ਦੇ ਚਰਨੀਂ ਹੱਥ ਲਾਉਂਦਾ ਕਿ ਤੂੰ ਨਾ ਹੁੰਦੇ ਤੇ ਮੈਂ ਇੱਥੇ ਨਾ ਹੁੰਦਾ।
ਵੀ ਉਹਨਾਂ ਦੀ ਬਦੌਲਤ ਹੀ ਅੱਜ ਉਹ ਕੁਰਸੀ
ਤੇ ਇਹ ਮੂਰਖ ਸਰਕਾਰ ਕੀ ਲੱਭਦੀ ਹੈ? ਵੀ ਅਧਿਆਪਕ ਸਾਡਾ ਸਤਿਕਾਰ ਕਰਨ।
ਉਹ ਤਾਂ ਉਲਟਾ ਚਾਹੁੰਦੇ ਨੇ।
ਹੈਂ? ਇੱਕ ਹੋਰ ਐਮਐਲਏ ਨੇ ਮਤਲਬ ਇਸੇ ਸਿੱਖਿਆ ਕ੍ਰਾਂਤੀ ਦੇ ਵਿੱਚ ਕਿਹੜੀ ਭ੍ਰਾਂਤੀਆਂ ਸੀ, ਸ਼ਰੇਆਮ ਦਬਕੇ ਮਾਰੇ ਟੀਚਰਾਂ ਨੂੰ।
ਹੂੰ ਜੀ ਜੀ।
ਹਨਾ, ਵੀ ਆਹ ਤੁਹਾਡਾ ਕੀ ਪ੍ਰਬੰਧ ਆ, ਕੁਰਸੀਆਂ ਕਿਉਂ ਘੱਟ ਆ, ਉਹ ਤੁਹਾਡੇ ਤੋਂ ਪੈਸੇ ਕਦੋਂ ਜਮ੍ਹਾਂ ਕਰਾਏ ਤੁਸੀਂ? ਹਨਾ, ਤੇ ਬੱਚੇ ਕਿਉਂ ਨਹੀਂ ਬੈਠਦੇ? ਅਧਿਆਪਕ ਤੁਹਾਡੇ ਸਕੂਲਾਂ ਤੋਂ ਸੱਖਣੇ ਆ। ਅਧਿਆਪਕਾਂ ਤੋਂ ਬਿਨਾਂ ਸਕੂਲ ਸੱਖਣੇ ਆ, ਤੇ ਉਹ ਸੱਖਣੇ ਸਕੂਲਾਂ 'ਚ ਉਹ ਇੱਕ ਦੋ ਅਧਿਆਪਕ ਆਪਣਾ ਕੰਮ ਕਰ ਰਹੇ ਹੈਗੇ ਆ, ਉਹਨਾਂ ਨੂੰ ਮਾਪਿਆਂ ਨੂੰ ਵੀ ਸੇਵਾ ਕਰ ਰਹੇ ਹੈਗੇ ਆ, ਤੁਸੀਂ ਉਹਨਾਂ ਨੂੰ ਜਲੀਲ ਕਰੀ ਜਾਂਦੇ ਹੋ। ਤੇ ਫਿਰ ਤੁਸੀਂ ਮਾਫੀ ਮੰਗ ਲੈਂਦੇ।
ਬਿਲਕੁਲ ਜੀ।
ਵੀ ਮੈਂ ਗਲਤ ਕੀਤਾ। ਹੁਣ ਹਰਜੋਤ ਬੈਂਸ ਕਿੱਥੋਂ ਮਾਫੀ ਮੰਗੂਗੇ? ਹਰਜੋਤ ਬੈਂਸ ਸਰਕਾਰੀ ਸਕੂਲ ਦੇ ਪ੍ਰੋਡਕਟ ਨਹੀਂਗਾ। ਹਰਜੋਤ ਬੈਂਸ ਉਹ ਸਕੂਲ ਦੀ ਆਪ ਪ੍ਰੋਡਕਟ ਹੈਗਾ ਜਿੱਥੇ ਬੱਚਿਆਂ ਨੂੰ ਚੱਕ ਕੇ ਬਿਠਾਉਂਦੇ ਆ ਤੇ ਉੱਥੇ ਜਾ ਕੇ ਬਿਠਾਉਂਦੇ ਆ। ਕਾਕਾ ਵੱਡੇ ਘਰ ਦਾ ਵਾ। ਠੀਕ ਆ?
ਜੀ।
ਉਹਨੂੰ ਪਤਾ ਹੀ ਨਹੀਂ। ਉਹਨੇ ਮਾਲੀ ਦੇਖਿਆ ਉਹ ਸਕੂਲ ਦੇ ਚ ਫਲਾਵਰ, ਫੁੱਲਾਂ ਦੀ ਫੁਲਵਾੜੀਆਂ ਗੁੱਡਦਾ, ਉਹਨੇ ਬੱਚੇ ਨਹੀਂ ਦੇਖੇ। ਤੁਸੀਂ ਇੱਕ ਪਾਸੇ ਲੋਕਾਂ ਨੂੰ ਵਰਕ ਬਲਾਸ ਦੀ ਗੱਲ ਸਮਝਾ ਰਹੇ ਆ, ਬੱਚਿਆਂ ਨੂੰ ਕੰਮ ਕਰਨਾ ਸਿਖਾਓ।
ਜੀ ਜੀ।
ਈਵਨ ਮੈਡੀਕਲ ਦੇ ਬੱਚਿਆਂ ਨੂੰ ਸਮੋਸੇ ਬਣਾਉਣੇ ਸਿਖਾਏ ਜਾਂਦੇ ਆ। ਨਵੀਂ ਸਕੀਮ, 2000 ਰੁਪਏ ਮਹੀਨਾ ਹਰ ਬੱਚੇ ਨੂੰ ਮਿਲਦਾ ਸੀ, 2000 ਸਾਲ ਦਾ।
ਜੀ ਜੀ।
ਵੀ ਤੁਸੀਂ ਜਾ ਕੇ ਨਾ ਖੇਤੀ ਬਾਰੇ ਦੇਖੋ ਕਿੱਦਾਂ ਕਰਨੀ ਆ, ਤੁਸੀਂ ਕਿਰਤ ਕਿਵੇਂ ਕਰਨੀ ਆ, ਤੁਸੀਂ ਟ੍ਰੇਨਿੰਗ ਲਵੋ, ਟ੍ਰੇਨਿੰਗ ਲੈ ਕੇ ਤੁਹਾਨੂੰ ਇਹ ਪਤਾ ਲੱਗਿਆ ਕਿ ਇੰਨੇ ਪੈਸੇ ਖਰਚ ਕੇ ਇੰਨੇ ਬਚਾਏ ਜਾ ਸਕਦੇ ਹੈਗੇ ਆ। ਉਹ ਭਾਵੇਂ ਇੱਕ ਕਿਤਾਬੀ ਕੰਮ ਹੀ ਚੱਲਦਾ, ਅੰਕੜੇ ਚੱਲਦਾ ਹੈਗਾ, ਲੇਕਿਨ ਤੁਹਾਡੀ ਮਨਸ਼ਾ ਮਾੜੀ ਨਹੀਂ ਸੀ। ਪਰ ਜੇਕਰ ਉਹ ਸਕੂਲ ਦੇ ਬੱਚੇ ਆਪਣੇ ਘਰ ਆਏ ਪ੍ਰਾਹੁਣਿਆਂ ਦੀ ਸੇਵਾ ਕਰਦੇ ਆ, ਕੀ ਪਾਪ ਆ? ਹੈਨਾ?
ਜੀ।
ਜਦੋਂ ਨਾ ਅਧਿਆਪਕ ਕਲਾਸ ਜਾਂਦਾ, ਬੱਚੇ ਖੜੇ ਹੋ ਜਾਂਦੇ। ਤੇ ਇੱਕ ਬੱਚਾ ਕੀ ਕਹਿੰਦਾ? Class stand.
Welcome teacher.
ਹਨਾ, welcome teacher, ਜਾਂ ਕਹਿੰਦੇ ਜੈ ਹਿੰਦ। ਠੀਕ ਹੈ ਉਹ ਖੜੇ ਕਿਉਂ ਹੁੰਦੇ ਆ?
ਜੀ।
ਹੁਣ ਮੈਂ ਇੱਥੇ ਆ ਗਿਆ, ਮੈਂ ਤੁਹਾਡੇ ਕੋਲ ਚਲੇ ਗਿਆ, ਤੁਸੀਂ ਖੜੇ ਹੋ ਗਏ, ਸੀਟ ਛੱਡਤੀ। ਤੁਸੀਂ ਕਿਉਂ ਖੜੇ ਕਿਉਂ ਹੋਏ? ਤੁਸੀਂ ਰਿਸਪੈਕਟ ਕੀਤੀ ਆ ਕਿ ਖੈੜਾ ਜੀ ਮੇਰੇ ਸੀਨੀਅਰ ਆ, ਮੈਂ ਤੁਹਾਨੂੰ ਆਪਣੀ ਸੀਟ ਛੱਡਦੀ ਆ, ਤੁਹਾਡੇ ਬਹਿਣ ਲਈ।
ਸਨਮਾਨ ਦਿੰਦੇ ਆ ਜੀ। ਜੀ।
ਹਨਾ?
ਜੀ।
ਸਾਡੇ ਘਰ ਗੈਸਟ ਆਉਂਦਾ ਕੋਈ, ਤੁਸੀਂ ਸੋਫੇ ਤੇ ਬੈਠੇ ਆ, ਤੇ ਜੇ ਗੈਸਟ ਇੱਦਾਂ ਬੈਠਾ, ਤੁਸੀਂ ਹੋਰ ਚੌੜੇ ਕਹਿੰਦੇ, ਹਾਂਜੀ ਕੀ ਹਾਲ ਚਾਲ, ਉਹ ਖੜਾ। ਬੱਚਿਆਂ ਨੂੰ ਕੀ ਸਿਖਾਉਣਾ ਹੈਗਾ ਕਿ ਤੁਹਾਡੇ ਘਰ, ਤੁਹਾਡੇ ਕੋਈ ਵੀ ਘਰ ਪ੍ਰਾਹੁਣਾ ਆਉਂਦਾ, ਤੁਹਾਡੇ ਕੋਈ ਤੁਹਾਡੇ ਤੋਂ ਵੱਡਾ ਆਉਂਦਾ, ਤੁਸੀਂ ਸਭ ਤੋਂ ਪਹਿਲਾਂ ਉਹਨੂੰ ਆਪਣੀ ਸੀਟ ਆਫਰ ਕਰਨੀ ਹੈ। ਖੜੇ ਹੋਣਾ। ਖੜੇ ਹੋਣ ਦਾ ਅਰਥ ਹੈਗਾ ਕਿ ਸਤਿਕਾਰ ਦੇਣਾ ਕਿ ਆ ਬੈਠੋ। ਫਿਰ ਉਹ ਲਈ ਤੁਸੀਂ ਪੁੱਛਣਾ ਵੀ ਆਂਟੀ, ਅੰਕਲ, ਪਾਣੀ,
ਬਿਲਕੁਲ ਏਦਾਂ ਹੀ ਹੈ ਜੀ।
ਹਨਾ? ਜੇ ਤੁਸੀਂ ਇਹ ਘਰ ਦੇ ਵਿੱਚ ਇਹ ਸੰਸਕਾਰ ਨਹੀਂ ਦੇ ਸਕੇ ਤੇ ਘਰ ਚੱਲ ਪਊ?
ਨਾ ਜੀ।
ਤੁਹਾਡਾ ਬੱਚਾ ਦੂਨ ਸਕੂਲ 'ਚ ਪੜ੍ਹਦਾ, ਲੇਕਿਨ ਉਹ ਆਏ ਗਿਆ ਨੂੰ ਸਤਿ ਸ਼੍ਰੀ ਅਕਾਲ ਨਹੀਂ ਕਰਦਾ। ਆਏ ਉਹਨੂੰ ਪਤਾ ਨਹੀਂ ਕਿ ਕੌਣ ਆਇਆ।
ਫਿਰ ਉਹਦੇ ਪੜ੍ਹੇ ਲਿਖੇ ਦਾ ਕੀ ਫਾਇਦਾ?
ਕੀ ਫਾਇਦਾ?
ਜੀ।
ਸਰਕਾਰੀ ਸਕੂਲ ਦੇ ਵਿੱਚ ਇਦਾਂ ਨਹੀਂ ਹੁੰਦੀ। ਠੀਕ ਹੈ ਸਰਕਾਰੀ ਸਕੂਲ ਦੇ ਬਾਰੇ ਮੈਂ ਨਾ ਅਕਸਰ ਇੱਕ ਕਹਾਣੀ ਸੁਣਾਉਣਾ ਹੁੰਦਾ ਇੱਕ ਆਮ ਕਿਤੇ ਵੀ ਜਾ ਕੇ।
ਜੀ। ਹੂੰ ਹੂੰ
ਤੇ ਪਿਛਲੇ ਦਿਨੀ ਇੱਕ ਸੀਗਾ ਸਿੱਖਿਆ ਕ੍ਰਾਂਤੀ ਦਾ ਫੰਕਸ਼ਨ ਸੀਗਾ, ਤੇ ਉੱਥੇ ਮੇਰੇ ਦੋਸਤ ਨੇ ਸੱਜਣ ਸਿੰਘ ਚੀਮਾ, ਉਹ ਅਰਜੁਨਾ ਅਵਾਰਡੀ ਹੈਗੇ ਆ।
ਜੀ ਜੀ।
ਤੇ ਮੈਨੂੰ ਮੈਸੇਜ ਆਇਆ ਤੁਸੀਂ ਜ਼ਰੂਰ ਆਉਣਾ। ਮੈਂ ਨਹੀਂ ਜਾਂਦਾ ਸੀ ਪ੍ਰੋਗਰਾਮ ਤੇ ਸਿੱਖਿਆ ਕ੍ਰਾਂਤੀ, ਕਿਉਂਕਿ ਮੈਂ ਸਿੱਖਿਆ ਕ੍ਰਾਂਤੀ ਭ੍ਰਾਂਤੀ ਬਣ ਗਈ ਕਿ ਉਲਟਾ ਉਹਨਾਂ ਉੱਥੇ। ਮੈਂ ਕਿਹਾ ਯਾਰ ਕੀ ਤੁਸੀਂ ਪਖਾਨਿਆਂ ਦਾ ਉਦਘਾਟਨ ਕਰਨਾ, ਮੈਂ ਕੀ ਆਉਣਾ? ਕਹਿੰਦਾ ਨਹੀਂ ਯਾਰ ਤੂੰ ਆਉਣਾ। ਹਨਾ?
ਠੀਕ ਹੈ ਜੀ।
ਚਲੋ ਮੈਂ ਚਲੇ ਗਿਆ। ਉਹ ਸਕੂਲ ਵਾਲਿਆਂ ਨੇ ਮੈਨੂੰ ਕਿਹਾ ਵੀ ਤੁਸੀਂ ਭਾਸ਼ਣ ਕਰੋ। ਹੁਣ ਫੇਰ ਨਾਲ ਮੈਨੂੰ ਇਹ ਵੀ ਕਿਹਾ ਕਿ ਸਰ ਜਿਹੜਾ ਤੁਸੀਂ ਕਰਦੇ ਹੋ ਭਾਸ਼ਣ ਉਹ ਨਾ ਕਰਦੇ ਹੋ।
ਵੀ ਪੋਜ਼ਿਟਿਵ ਕਹਿਣਾ ਹੈ ਨਾ।
ਹਨਾ? ਫਿਰ ਮੈਂ ਤਾਂ ਫਸ ਗਿਆ। ਹੁਣ ਉਹ ਵੀ ਮੇਰਾ ਦੋਸਤ ਬੈਠਾ।
ਜੀ।
ਹਨਾ? ਪਰ ਦੂਜੇ ਪਾਸੇ ਮੈਂ ਫਸ ਗਿਆ। ਤੇ ਮੈਂ ਉੱਥੇ ਮੈਂ ਗੱਲ ਸੁਣਾਈ ਸੀ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਨਾ ਇਹ ਇਦਾਂ ਹੁੰਦਾ ਸੀ ਵੀ ਸਕੂਲਾਂ ਪਿੰਡਾਂ ਦੇ ਵਿੱਚ ਨਾ ਖੂਹ ਹੁੰਦਾ ਸੀ ਪਾਣੀ ਲਈ, ਪਿੰਡ ਦਾ ਸਾਂਝਾ।
ਹਾਂਜੀ।
ਤੇ ਜਿੱਥੇ ਨਾ ਪਿੰਡ ਦੀਆਂ ਤਰੀਮਤਾਂ ਜਿਹੜੀਆਂ ਔਰਤਾਂ, ਉਹ ਪਾਣੀ ਲੈਣ ਜਾਂਦੀਆਂ ਸੀ ਘੜੇ ਭਰਨ ਲੈਣ ਲਈ। ਕਈ ਥਾਵਾਂ ਤੇ ਅੱਜ ਵੀ ਜਾਂਦੀਆਂ, ਰਾਜਸਥਾਨ ਜਾਂ ਹੋਰ ਕਿਸੇ ਜਿੱਥੇ ਪਾਣੀ ਘੱਟ ਆ।
ਹਾਂਜੀ।
ਪੰਜਾਬ ਵਿੱਚ ਹੁਣ ਘਰ ਘਰ ਪੰਪ ਲੱਗੇ ਆ ਨਾ, ਤੇ ਮੋਟਰਾਂ ਲੱਗੀਆਂ। ਤੇ ਪਹਿਲੇ ਇਹ ਜ਼ਮਾਨੇ ਸੀ ਜਦੋਂ ਅਸੀਂ ਤੁਹਾਡੇ ਵਰਗੇ ਸੀ, ਉਦੋਂ ਹੁੰਦੇ ਸੀ ਪਿੰਡਾਂ 'ਚ ਖੂਹ ਹੁੰਦੇ ਸੀ।
ਜੀ ਜੀ ਜੀ।
ਤੇ ਉਹ ਜਦੋਂ ਭਰਦੀਆਂ ਪਾਣੀ ਭਰਦੀਆਂ, ਤੇ ਥੋੜੇ ਚਿਰ ਬਾਅਦ ਹੋਇਆ ਕਿ ਇੱਕ ਮੁੰਡਾ ਨਾ ਮੋਟਰਸਾਈਕਲ ਤੇ ਲੰਘਿਆ ਬੁਲਟ ਤੇ, ਡੁਗ ਡੁਗ ਕਰਦਾ। ਉਹ ਬੀਬੀਆਂ ਸਾਹਮਣੇ ਲੱਗ ਜਾ ਕੇ ਨਾ ਉਹਨੇ ਹੌਰਨ ਮਾਰਦਾ।
ਹਨਾ? ਜਦੋਂ ਉਹਨੇ ਹਾਰਨ ਮਾਰਿਆ ਤੇ ਉਹਨਾਂ ਦੇਖਿਆ, ਉਹ ਕਹਿੰਦਾ ਹਾਏ।
ਸਟਾਈਲ ਜਿਹੇ ਦੇ ਨਾਲ ਹੈ ਨਾ।
ਮਤਲਬ ਜਿਹੜੇ ਬੜਾ ਸਟਾਈਲ ਮਾਰਦੇ, ਇਹਨਾਂ ਅੰਦਰੋਂ ਹਾਏ ਨਿਕਲਦੀ ਹੈ।
ਹੂੰ, ਬਿਲਕੁਲ, ਜੀ ਜੀ।
ਭਾਵੇਂ ਅੰਗਰੇਜ਼ੀ ਦਾ ਸ਼ਾਇਦ ਅਰਥ ਹੋਣਗੇ ਕੋਈ, ਮੈਨੂੰ ਨਹੀਂ ਪਤਾ।
ਜੀ ਜੀ ਜੀ।
ਤੇ ਉਹ ਕਹਿੰਦਾ ਹਾਏ, ਤੇ ਵਿੱਚੋਂ ਕਹਿੰਦੀ ਇਹ ਕੌਣ ਆ? ਇੱਕ ਬੀਬੀ ਕਹਿੰਦੀ ਵੀ ਮੇਰਾ ਨਾ ਪੋਤਰਾ ਵਾ। ਹਨਾ, ਇਹ ਨਾ ਸ਼ਹਿਰ ਦੇ ਬਹੁਤ ਵੱਡੇ ਜਿਹੜਾ ਅੰਗਰੇਜ਼ੀ ਸਕੂਲ ਹੈ, ਮਹਿੰਗਾ ਸਕੂਲ ਹੈ, ਉੱਥੇ ਪੜ੍ਹਦਾ। ਤੇ ਅੱਜ ਛੁੱਟੀ ਆ।
ਠੀਕ ਹੈ ਜੀ।
ਤੇ ਥੋੜੀ ਮਟਰ ਗਸ਼ਤੀ ਕਰਦਾ ਵਿਚਾਰਾ।
ਹੂੰ ਹੂੰ ਹੂੰ।
ਹਨਾ, ਅੱਜ ਮੋਟਰਸਾਈਕਲ ਤੇ ਅੱਜ ਮੌਜ ਹੀ ਕਰਦਾ, ਨਹੀਂ ਤੇ ਵਿਚਾਰਾ ਬੱਝਾ ਰਹਿੰਦਾ ਕਿਤਾਬਾਂ ਨਾਲ। ਤੇ ਛੁੱਟੀ ਹੈ, ਮੌਜ ਕਰਦਾ।
ਹੂੰ ਹੂੰ।
ਉਹ ਕਹਿੰਦੀ ਅੱਛਾ। ਤੇ 2-10 ਮਿੰਟ ਬਾਅਦ ਇੱਕ ਹੋਰ ਸਾਈਕਲ ਤੇ ਆ ਗਿਆ।
ਹੂੰ ਹੂੰ।
ਉਹ ਸਾਈਕਲ ਤੇ ਨਾ ਘੰਟੀਆਂ ਮਾਰਦਾ, ਘੰਟੀਆਂ ਟੱਲੀਆਂ ਵਜਾਉਂਦਾ ਜਾਉ, ਬਹਿ ਜਾ ਮੇਰੇ ਸਾਈਕਲ ਤੇ, ਗਾਣਾ ਗਾਉਂਦਾ ਜਾਂਦਾ।
ਜੀ।
ਤੇ ਉਹ ਦੇਖਿਆ ਕੌਣ ਆ, ਉਹਨੇ ਵੀ ਕਹਿਤਾ ਬਾਏ ਅੰਮਾ।
ਹੂੰ, ਅੱਛਾ।
ਉਹ ਕਹਿੰਦੀ ਕੌਣ ਆ ਇਹ? ਉਹ ਕਹਿੰਦੀ ਮੇਰਾ ਬੇਟਾ।
ਅੱਛਾ ਜੀ।
ਇੱਕ ਉਹ ਲੜਕੀ ਕਹਿੰਦੀ ਮੇਰਾ ਬੇਟਾ ਵਾ, ਅੱਜ ਨਾ ਛੁੱਟੀ ਨਾ, ਤੇ ਜਿਹੜਾ ਆਪਣੇ ਪਿੰਡ ਦਾ ਨਵਾਂ ਸਕੂਲ ਖੁੱਲਿਆ ਅੰਗਰੇਜ਼ੀ ਚ ਮੀਡੀਅਮ, ਇਹ ਉੱਥੇ ਪੜ੍ਹਦਾ।
ਹੂੰ ਹੂੰ ਹੂੰ।
ਤੇ ਹੁਣ ਤਾਂ ਇਹਨੇ ਮੈਨੂੰ ਬਾਏ ਕੀਤਾ ਹੈਗਾ, ਤੇ ਅਜੇ ਮਟਰ ਗਸ਼ਤੀ ਕਰਦਾ। ਤੇ ਜਦੋਂ ਜੇ ਪਾਣੀ ਭਰਦੀਆਂ ਬੈਠੀਆਂ ਗੱਲਾਂ ਕਰਦੀਆਂ ਵਿਚਾਰੀਆਂ ਬੀਬੀਆਂ, ਜਦੋਂ ਬੀਬੀਆਂ 10 ਇਕੱਠੀਆਂ ਹੋ ਜਾਣ ਨਾ, ਤੇ ਉਦੋਂ ਫਿਰ ਗੱਲਾਂ ਚੰਗੀਆਂ ਕਰਦੀਆਂ।
ਵਾਧੂ ਹੋ ਜਾਂਦੀ।
ਹਾਂ, ਉਹਨਾਂ ਨੂੰ ਚੁਗਲੀਆਂ ਕਰਨੀਆਂ ਆਉਂਦੀਆਂ ਸੋਹਣੀਆਂ, ਅਖਬਾਰਾਂ ਹੀ ਹੁੰਦੀਆਂ ਬੀਬੀਆਂ, ਹਨਾ। ਤੇ ਕਹਿੰਦੇ ਜੇ ਬੀਬੀ ਦੇ ਕੰਨ 'ਚ ਕਹਿ ਦਿਓ ਵੀ ਭੈਣ ਮੇਰੀ ਗੱਲ ਗਾਂ ਨਾ ਦੱਸੀ, ਤੂੰ ਅਗਲੀ ਨੂੰ ਵੀ ਇਹ ਕਹਿ ਕੇ ਦੱਸਦੀ ਹੈ।
ਅਗਲੀ ਨੂੰ ਵੀ, ਸਹੀ ਹੈ।
ਸਵੇਰ ਤੱਕ ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਗੱਲ ਕਹੀ ਸੀ, ਹਨਾ।
ਏਦਾਂ ਹੀ ਹੈ ਜੀ।
ਇਹ ਗੱਲ ਆਮ ਆ।
ਜੀ ਜੀ ਜੀ।
ਤੇ ਗੱਲ ਇਹ ਵੀ ਹੈਗੀ ਆ ਕਿ ਉਹ ਜਿਹੜੀ ਨਾ ਚਾਈਨੀ ਭਾਸ਼ਾ ਹੈਗੀ ਆ, ਚਾਈਨੀ ਭਾਸ਼ਾ ਨੂੰ ਨਾ ਚਿੱਤਰਾਂ 'ਚ ਪੜ੍ਹਾਇਆ ਜਾਂਦਾ। ਉਹਦੇ ਅੱਖਰ ਨਹੀਂ ਗੇ, ਵਰਣਮਾਲਾ ਕੋਈ ਨਹੀਂ ਗੀ ਉਹਦੀ, ਤੇ ਉਹ ਚਿੱਤਰ ਬਣਾਏ ਆ। ਤੇ ਜਿਹੜਾ ਲੜਾਈ ਦਾ ਚਿੱਤਰ, ਲੜਾਈ ਦਾ ਚਿੱਤਰ ਪਤਾ ਕੀ ਆ ਕਿ ਇੱਕ ਨਾ ਛੱਪਰ ਦੇ ਥੱਲੇ ਦੋ ਲੇਡੀ ਬੈਠੀਆਂ। ਉਹ ਕਹਿੰਦਾ ਵੀ ਦੋ ਲੇਡੀ ਬੈਠੀਆਂ ਕਦੀ
ਇਹ ਲੜਾਈ ਵਾਲਾ ਸੰਕੇਤ ਆ।
ਹਾਂ, ਇਹ ਲੜਾਈ ਦਾ ਸੰਕੇਤ ਆ। ਉਹ ਕਹਿੰਦੇ ਲੜਾਈ।
ਅੱਛਾ ਜੀ।
ਹਨਾ, ਆਪਦੀ ਭਾਸ਼ਾ ਦੇ ਵਿੱਚ, ਤੇ ਇਸ ਤਰ੍ਹਾਂ ਚੱਲਦਾ।
ਸਹੀ ਹੈ ਜੀ।
ਤੇ ਉਹ ਫਿਰ ਤੀਜਾ ਇੱਕ ਮੁੰਡਾ ਹੋਰ ਆ ਗਿਆ। ਤੀਜਾ ਮੁੰਡਾ ਆਇਆ ਤੇ ਉਹ ਦੇਖਿਆ ਲਾਗੇ ਆ ਕੇ ਨਾ, ਉਹਦੀ ਚੱਪਲ ਦੇ ਹੱਥ ਤੇਰਾ ਸਟੈਪ ਜਿਹਾ ਉਹ ਨਿਕਲ ਗਿਆ। ਤੇ ਉਹਨੇ ਸਟੈਪ ਨੂੰ ਫੜ ਕੇ ਉਹਨੇ ਫਿਰ ਉੱਥੇ ਉਹਨੇ ਵਿੱਚ ਪੈਨ ਜੀ ਲਾਤੀ।
ਬਕਸੂਆ ਜਿਹਾ ਲਾ ਲਿਆ।
ਬਸਕੂਆ ਜਿਹਾ ਲਾ ਲਿਆ। ਤੇ ਉਹ ਫਿਰ ਤੁਰ ਪਿਆ ਤੇ ਲਾਗੇ ਜਾ ਕੇ ਉਹ ਦਾਦੀ ਨੂੰ ਕਹਿੰਦਾ ਵੀ ਪਾਣੀ ਭਰ ਲਿਆ ਤੇ ਘੜਾ? ਕਹਿੰਦੀ ਹਾਂ ਪੁੱਤ, ਇੱਕ ਭਰ ਲਿਆ, ਦੂਜਾ ਮੈਂ ਭਰਨਾ। ਕਹਿੰਦਾ ਬੀਬੀ ਮੈਨੂੰ ਵੀ ਚੁਕਾ ਦੇ।
ਹੂੰ, ਅੱਛਾ ਜੀ।
ਤੇ ਉਹਨੇ ਉਹਨੂੰ ਚੁਕਾ ਦਿੱਤਾ ਪਾਣੀ ਤੇ ਉਹ ਤੁਰ ਪਿਆ। ਤੇ ਉਹ ਦੂਜੀਆਂ ਪੁੱਛਦੀਆਂ ਵੀ ਇਹ ਕੌਣ ਆ? ਉਹ ਕਹਿੰਦੀ ਮੇਰਾ ਪੋਤਾ ਵਾ, ਇਹ ਸਰਕਾਰੀ ਸਕੂਲ 'ਚ ਪੜ੍ਹਦਾ।
ਜਿਹਨੂੰ ਪਤਾ ਮੈਂ ਆਪਣੀ ਦਾਦੀ ਦੇ ਨਾਲ ਕਿੱਦਾਂ ਕੰਮ ਕਰਾਉਣਾ।
ਤੇ ਕਹਿੰਦੀ ਉੱਥੇ ਸਿਖਾਇਆ ਜਾਂਦਾ ਸਰਕਾਰੀ ਸਕੂਲ ਦੇ ਵਿੱਚ ਵੀ ਜੇ ਛੁੱਟੀ ਹੈ ਤਾਂ ਮਟਰ ਗਸ਼ਤੀ ਨਹੀਂ ਕਰਨੀ, ਮਾਪੇ ਨਾਲ ਕੰਮ ਕਰਨਾ। ਹਨਾ?
ਜੀ।
ਇਹ ਸਕੂਲੇ ਉਹ ਸਾਰਾ ਕੰਮ ਕਰਦੇ ਸਿੱਖਦੇ ਹੈਗੇ ਆ।
ਹੂੰ ਹੂੰ ਹੂੰ।
ਤੇ ਅੱਜ ਗੋਂਦਲ ਸਾਹਿਬ ਦਾ ਸਕੂਲ, ਜਿੱਥੇ ਗੋਂਦਲ ਸਾਹਿਬ ਲੋਕ ਸੇਵਾ ਕਰਨ ਜਾਂਦੇ ਆ,
ਹਾਂਜੀ, ਜੀ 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 ਜੀ।
ਤੇ ਉੱਥੋਂ ਦੇ ਬੱਚੇ ਕੀ ਕਰਨਗੇ? ਉੱਥੋਂ ਦਾ ਕਲਚਰ ਕੀ ਆ?
ਸੇਵਾ ਭਾਵਨਾ ਜ਼ਰੂਰੀ ਹੈ ਜੀ।
ਫਿਰ ਉਹ ਜਿਹੜਾ ਲੈਕਚਰਰ ਹੈਗਾ ਪ੍ਰਿੰਸੀਪਲ ਗੁਰਪ੍ਰਤਾਪ ਸਿੰਘ, ਜਿਹਦਾ ਨਾਂ ਹੀ ਗੁਰਪ੍ਰਤਾਪ, ਤੇ ਉੱਤੇ ਇਹਨਾਂ ਨੇ ਕੀ ਕੀ
ਮੁਅੱਤਲ ਕਰ
ਕਹਿ ਢਾਇਆ, ਉਹਨੂੰ ਮੁਅੱਤਲ ਕਰਤਾ।
ਜੀ ਜੀ
ਵੀ ਤਰੀਕਾ ਭੁਗਤੇ ਜਾ ਕੇ ਇਹਨਾਂ ਨੂੰ ਮੁਅੱਤਲ ਕਰਨ ਲੱਗੇ ਸ਼ਰਮ ਨਾ ਆਈ? ਤੁਸੀਂ ਇੱਕ ਅਧਿਆਪਕ ਜਿਹੜਾ ਤੁਹਾਡਾ ਇੱਕ ਗੁਲਾਮ ਬਣ ਕੇ ਤੁਹਾਡੀ ਸਿੱਖਿਆ ਕ੍ਰਾਂਤੀ, ਜੋ ਸਿੱਖਿਆ ਕ੍ਰਾਂਤੀ ਹੈ ਹੀ ਨਹੀਂ, ਜੇ ਸਕੂਲ ਦੀ ਪ੍ਰਿੰਸੀਪਲ ਹੀ ਹੈ ਨਹੀਂ, ਤੁਹਾਡੀ ਸਿੱਖਿਆ ਕ੍ਰਾਂਤੀ ਕਿੱਥੇ? ਇੱਕ ਉਹ ਲੈਕਚਰਰ ਜਿਹੜਾ ਆਫੀਸ਼ੀਏਟਿੰਗ ਕਰ ਰਿਹਾ, ਕਾਰਜਕਾਰੀ ਵਾਧੂ ਐਕਸਟਰਾ ਕੰਮ ਸੰਭਾਲ ਰਿਹਾ, ਤੁਸੀਂ ਉਹਨੂੰ ਸ਼ਾਬਾਸ਼ ਦੇਣੀ ਸੀ ਕਿ ਉਹਨੂੰ ਸਸਪੈਂਡ ਕਰਨਾ ਸੀ?
ਜੀ ਜੀ ਉਲਟਾ ਕਰ ਦਿੱਤਾ ਉਹਨਾਂ ਨੇ।
ਜਿਹੜਾ ਤੁਹਾਡੀ ਸਰਕਾਰ ਤੇ ਪਰਦਾ ਪਾ ਰਿਹਾ ਵੀ ਜਿਸ ਸਕੂਲ ਦੀ ਪ੍ਰਿੰਸੀਪਲ ਨਹੀਂ ਦਿੱਤਾ, ਮੈਂ ਇਹਦੀਆਂ ਮਿੰਨਤਾਂ ਪਾ ਕੇ ਕੰਮ ਕਰਾ ਰਿਹਾ ਕਿਉਂਕਿ ਮੈਂ ਸੀਨੀਅਰ ਹਾਂ। ਉਹ ਸੀਨੀਅਰ ਹੋਣ ਦੇ ਨਾਤੇ ਕੰਮ ਕਰ ਰਿਹਾ ਨਾ।
ਜੀ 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 ਜੀ
ਨਹੀਂ ਤਾਂ ਬਾਕੀਆਂ ਨੂੰ ਵੀ ਬੈਠ ਸਕਦਾ ਸੀਗਾ, ਹਨਾ? ਉਹਨੇ ਵਿਚਾਰੇ ਬੱਚਿਆਂ ਨੂੰ ਇੱਕ ਦਿਨ ਪਹਿਲਾਂ ਕਲਾਸ ਲਾਈ ਵੀ ਬੇਟਾ ਜਦੋਂ ਆਇਆ ਤੁਸੀਂ ਕਿੱਦਾਂ ਗਲਾਸ ਪਾਉਣੇ ਆ, ਕਿੱਦਾਂ ਤੁਸੀਂ ਟਰੇ ਫੜਨੀ ਆ, ਕਿੱਦਾਂ ਪਾਣੀ ਦੇਣਾ, ਸਾਡੇ ਚੀਫ ਗੈਸਟ ਆ ਰਹੇ ਆ। ਉਹ ਜਿਹੜੇ ਚੀਫ ਗੈਸਟ ਆ, ਉਹ ਇੰਨੇ ਚੀਪ ਨਿਕਲੇ। ਉਹ ਚੀਪ ਨਹੀਂ ਸੀ, ਉਹ ਚੀਪ ਨਿਕਲੇ।
ਉਹਨਾਂ ਦੀ ਸੋਚ ਧਾਗੇ ਨਾਲ ਵੀ ਬਰੀਕ ਨਿਕਲੀ, ਹਨਾ ਜੀ?
ਹੁਣ ਜਿੱਥੇ ਇਦਾਂ ਦੀ ਸਰਕਾਰ ਹੋਵੇ, ਇਦਾਂ ਦੇ ਸਰਕਾਰੀ ਸਾਡੀ ਮਤਲਬ ਬਣਾਈ ਹੋਵੇ ਲੋਕਾਂ ਦੀ, ਲੋਕਾਂ ਦੁਆਰਾ ਲੋਕਾਂ ਵਾਸਤੇ, ਜਿਹੜੀ ਸਰਕਾਰ ਬਣੀ ਹੋਈ ਇੰਨੀ ਮੰਦ ਬੁੱਧੀ ਹੋਵੇ, ਜਿਹੜੀ ਤੀਸਰੀ ਅੱਖ ਹੀ ਨਾ ਹੋਵੇ ਜਿਨ੍ਹਾਂ ਦੀ, ਤੇ ਉਹ ਸਿੱਖਿਆ ਕਿਹੜੀ ਕ੍ਰਾਂਤੀ ਨਾਲ ਚਿੱਟਾ ਮੋਤੀਆ ਬਾਹਰ ਕਰ ਦੂਗੀ?
ਜੀ ਜੀ ਜੀ
ਕਰ ਸਕਦੀ?
ਨਹੀਂ ਜੀ।
ਹਨਾ? ਮੈਨੂੰ ਨਹੀਂ ਲੱਗਦਾ ਕਿ ਅੱਜ ਮੈਂ ਇਸ ਗੱਲ ਦੀ ਨਾ ਮੈਂ ਆਪਣੇ ਚੈਨਲ ਤੋਂ ਸਿੱਖਿਆ ਮੰਤਰੀ ਪੰਜਾਬ ਬੈਂਸ, ਜਿਹੜਾ ਕਿਸੇ ਮੀਡੀਆ ਦੀ ਖਬਰ ਨਹੀਂ, ਕਿਸੇ ਸ਼ਰਾਰਤੀ ਨੇ ਵੀਡੀਓ ਬਣਾ ਲਈ ਤੇ ਸੈਂਡ ਕਰਤੀ, ਆ ਬੱਚੇ ਪਕੌੜੇ ਵੰਡ ਰਹੇ ਹਨ। ਠੀਕ ਹੀ ਹੋਇਆ। ਜਿੰਨੇ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਚੱਲਦੀ ਹੈ, ਪੰਜਾਬ ਦੇ ਸਿੱਖਿਆ ਅੱਜਕੱਲ੍ਹ ਬੰਦ ਕੀਤੀ ਪਈ ਹੈ। ਪੰਜਾਬ 'ਚ ਐਜੂਕੇਸ਼ਨ ਦਾ ਜਿਹੜਾ ਸੀ ਨਾ ਟੈਂਪੋ ਸੀਗਾ, ਉਹ ਖਤਮ ਹੋ ਗਿਆ, ਕਿਉਂਕਿ ਮੈਂ ਚਾਰ ਪੰਜ ਸਕੂਲਾਂ 'ਚ ਗਿਆ ਦੇਖਣ, ਠੀਕ ਹੈ?
ਜੀ।
ਉਹ ਸਕੂਲ ਦੇ ਵਿੱਚ ਉਸ ਬਲਾਕ ਦੇ ਸਾਰੇ ਮੁੱਖ ਅਧਿਆਪਕ ਦੇ ਪ੍ਰਿੰਸੀਪਲ ਬੈਠੇ ਹੁੰਦੇ,
ਹੂੰ ਹੂੰ ਹੂੰ
ਕਿਉਂਕਿ ਪਿੱਛੇ ਹੁਕਮ ਆ।
ਅੱਛਾ ਜੀ।
ਉੱਥੇ ਮਾਪੇ ਨਹੀਂ ਆਉਂਦੇ ਇੰਨੇ। ਮਾਪੇ ਕਿਉਂ ਨਹੀਂ ਆਉਂਦੇ? ਵੀ ਜਿਹੜਾ ਉਹਨਾਂ ਨੇ ਪੱਥਰ ਲਾਉਣਾ ਨਾ, ਪੱਥਰ, ਜਿਹੜਾ ਪੱਥਰ ਲਾਉਣਾ, ਉਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਨਾਂ ਲਿਖਿਆ, ਮਾਨਯੋਗ ਸਿੱਖਿਆ ਮੰਤਰੀ ਪੰਜਾਬ ਦਾ ਨਾਂ ਲਿਖਿਆ, ਜਾਂ ਜਿਸ ਕਿਸੇ ਹੋਰ ਲੀਡਰ ਦਾ ਨਾਂ ਜਿਹੜਾ ਉਸ ਹਲਕੇ ਦਾ ਵੀ ਨਹੀਂਗਾ ਕਈ ਵਾਰੀ ਹੁੰਦਾ, ਤੇ ਜਿਹਨੇ ਉਦਘਾਟਨ ਕਰਨਾ ਉਹਦਾ ਨਾਂ ਲਿਖਿਆ, ਤੇ ਦੱਸਿਆ ਵੀ ਅੱਜ ਪਖਾਨਿਆਂ ਦਾ ਉਦਘਾਟਨ ਕਰਨ ਆ ਰਹੇ ਨੇ, ਆਹ ਤਿੰਨ ਨਾਂ ਉੱਪਰ ਛਪੇ ਆ, ਜਿਨ੍ਹਾਂ ਦੀ ਮਿਹਰਬਾਨੀ ਨਾਲ ਬਣਿਆ ਹੈਗਾ।
ਠੀਕ ਹੈ ਜੀ। ਹੂੰ ਹੂੰ
ਮਾਪੇ ਕਿਉਂ ਨਹੀਂ ਆਏ? ਕਿ ਥੱਲੇ ਘੱਟੋ ਘੱਟ ਨਾਂ ਚਾਹੀਦਾ ਕੀ ਸੀ? ਸਕੂਲ ਮੈਨੇਜਿੰਗ ਕਮੇਟੀ ਮਾਪਿਆਂ ਦੀ ਹੁੰਦੀ ਹੈ, ਤੇ ਉਹਦਾ ਚੇਅਰਮੈਨ ਹੁੰਦਾ, ਤੇ ਉਹ ਚੇਅਰਮੈਨ ਕਹਿੰਦਾ ਵੀ ਮੇਰਾ ਨਾਂ ਲੱਗਾ ਉੱਥੇ ਥੱਲੇ, ਆਜੋ ਮਾਪੇ ਇਕੱਠੇ ਹੋਈਏ, ਆਪਣੀ ਗੱਲ ਹੀ ਕਰਾਂਗੇ ਕੋਈ।
ਜੀ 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 ਜੀ
ਘੱਟੋ ਘੱਟ ਇਹ ਕਹਿਣਾ ਇਕੱਠੇ ਹੋ ਗਏ ਵੀ ਸਾਡੇ ਸਕੂਲ 'ਚ ਅਧਿਆਪਕ ਹੈ ਨਹੀਂ।
ਹਨਾ? ਤੁਸੀਂ ਜ਼ਮੀਨ ਨਾਲ ਜੁੜਨ ਲਈ ਸਰਪੰਚ ਦਾ ਨਾਂ ਨਹੀਂ ਲਿਖ ਸਕੇ।
ਹੂੰ ਜੀ।
ਤੁਸੀਂ ਕਹਿੰਦੇ ਸਰਪੰਚ ਸਾਡੇ ਸਾਰੇ, ਤੇ ਸਰਪੰਚ ਤਾਂ ਰੁੱਸ ਕੇ ਬੈਠੇ ਆ।
ਨਾਲ ਲੈ ਕੇ ਚੱਲਣਾ ਚਾਹੀਦਾ ਜੀ।
ਸਰਪੰਚ ਇਸ ਕਰਕੇ ਚਲੇ ਜਾਂਦੇ ਆ ਵੀ ਚਲੋ ਕੱਲ ਨੂੰ ਗ੍ਰਾਂਟ ਲੈਣੀ ਇਹਨਾਂ ਕੋਲ, ਹਨਾ? ਅਦਰਵਾਈਜ਼ ਅੰਦਰੋਂ ਪੂਰਾ ਤਕਲੀਫ ਚ ਆ ਉਹ। ਫਿਰ ਉੱਥੋਂ ਦਾ ਸਕੂਲ ਮੁਖੀ ਹੈ, ਪ੍ਰਿੰਸੀਪਲ ਆ ਜਾਂ ਅਧਿਆਪਕ, ਪਹਿਲੀ ਗੱਲ ਤਾਂ ਹੈ ਹੀ ਨਹੀਂ 70% ਚ।
ਜੀ ਜੀ
ਜਿਹੜਾ ਵੀ ਹੈਗਾ, ਜਿਹੜਾ ਪਕੌੜੇ ਖਿਲਾ ਰਿਹਾ, ਘੱਟੋ ਘੱਟ ਉਹਦਾ ਨਾਂ ਤੇ ਹੋਵੇ ਵੀ ਮੇਰੇ ਹੁੰਦਿਆਂ ਮੇਰੇ ਹੱਥੀਂ ਇਹ ਜਿਹੜੀ ਤਮੀਰ ਹੋਈ ਬਿਲਡਿੰਗ, ਉਹਦੀ ਅਗਵਾਈ 'ਚ ਉੱਥੇ ਨਾ ਭਗਵੰਤ ਮਾਨ ਬਣਾਉਣ ਆਏ ਆ, ਨਾ ਸਿੱਖਿਆ ਮੰਤਰੀ ਬਣਾਉਣ ਆਏ ਆ। ਉਹਨਾਂ ਨੇ ਗ੍ਰਾਂਟ ਭੇਜੀ ਸਰਕਾਰੀ, ਉਹ ਆਪਦੇ ਘਰੋਂ ਨਹੀਂ ਭੇਜੀ, ਉਹ ਸਾਡੇ ਕੀਤੀ ਟੈਕਸ ਤੋਂ ਕਰਕੇ ਉੱਥੇ ਪੈਸੇ ਭੇਜੇ ਆ। ਪਰ ਜਿਨ੍ਹਾਂ ਨੇ ਇਮਾਨਦਾਰੀ ਨਾਲ ਉਹਨੂੰ ਬਣਾਇਆ, ਕੀ ਉਹਨਾਂ ਦਾ ਨਾਂ ਨਹੀਂ ਚਾਹੀਦਾ ਥੱਲੇ?
ਚਾਹੀਦਾ, ਉਹਨਾਂ ਨੂੰ ਵੀ ਕ੍ਰੈਡਿਟ ਚਾਹੀਦਾ ਜੀ।
ਤੁਸੀਂ ਜਦੋਂ ਸਰਕਾਰਾਂ 'ਚ ਨਹੀਂ ਆਏ ਸੀ, ਜਦੋਂ ਤੁਸੀਂ ਐਮਪੀ ਨਹੀਂ ਬਣੇ ਸੀ, ਉਦੋਂ ਤੁਸੀਂ ਉਦਘਾਟਨ ਕੀਤਾ ਸੀ ਇੱਕ ਕਮਰੇ ਦਾ। ਉਦੋਂ ਲਿਖਤਾ ਸੀ ਠੇਕੇਦਾਰ ਕੌਣ ਤੇ ਮਿਸਤਰੀ ਕੌਣ ਤੇ ਗਾਰਾ ਚੱਕਣ ਵਾਲਾ ਕੌਣ ਆ। ਕਹਿੰਦੇ ਸਹੀ ਹੱਕਦਾਰ ਇਹ ਆ, ਮੈਂ ਤਾਂ ਹੈ ਹੀ ਨਹੀਂ।
ਜਦ ਉਦੋਂ ਪਤਾ ਸੀ ਤਾਂ ਹੁਣ?
ਹਾਂ, ਉਦੋਂ ਤੁਸੀਂ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ। ਹੁਣ ਤੁਸੀਂ 10,500 ਸਕੂਲ 'ਚ ਭਗਵੰਤ ਮਾਨ ਭਗਵੰਤ ਮਾਨ ਲਿਖਾ ਰਹੇ ਹੋ। ਜੇ ਉਹ ਭਗਵੰਤ ਮਾਨ ਲਿਖਾ ਰਹੇ ਹੋ, ਹਰਜ ਕੋਈ ਨਹੀਂਗਾ, ਵਧੀਆ ਗੱਲ ਆ। ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਤੁਹਾਡੀ ਅਗਵਾਈ 'ਚ ਮਤਲਬ ਕੁਝ ਹੋ ਰਿਹਾ। ਪਰ ਜਿਨ੍ਹਾਂ ਦੇ ਕਰਕੇ ਹੋ ਰਿਹਾ, ਜਿਹੜੀ ਜ਼ਮੀਨਾਂ ਦੀ ਜੁੜਨਾ, ਤੁਹਾਡੇ ਸਲਾਹਕਾਰ ਕਿਹੜੇ ਆ ਉਹ? ਮੈਨੂੰ ਲੱਗਦਾ ਕਿ ਕਿਸੇ ਨਾ ਜਿਹੜੇ ਆਈਏਐਸ ਅਧਿਕਾਰੀ ਨੇ ਜਿਹੜਾ ਉਹ ਫਾਰਮੈਟ ਤਿਆਰ ਕੀਤਾ, ਉਹ ਜ਼ਰੂਰ ਕਾਂਗਰਸੀ ਹੋਊ।
ਉਹ ਕਿਵੇਂ?
ਉਹਨੂੰ ਪਤਾ ਵੀ ਸਰਕਾਰ ਨੂੰ ਫੇਲ ਕਿੱਦਾਂ ਕਰਨਾ।
ਅੱਛਾ ਜੀ, ਠੀਕ ਹੈ ਜੀ।
ਹਨਾ? ਉਹ ਜ਼ਰੂਰ ਕਾਂਗਰਸੀ, ਉਹ ਕਹਿੰਦਾ ਵੀ ਇਹਨਾਂ ਨੂੰ ਪਤਾ ਲੱਗਣਾ ਨਹੀਂਗਾ, ਇਹ ਹੈਗੇ ਆ ਵਿਚਾਰੇ, ਜਿੱਦਾਂ ਕਹਿੰਦੇ ਹੁੰਦੇ ਆ, ਅਨੁਭਵ ਨਹੀਂਗਾ ਨਾ ਕੋਈ ਵੀ, ਤੇ ਇਹਨਾਂ ਨੇ ਖੁਸ਼ ਹੋ ਜਾਣਾ, ਸਾਡਾ ਨਾਂ ਛਪ ਗਿਆ। ਵੀ ਜਿਨ੍ਹਾਂ ਨੇ ਜੁੜਨਾ ਉਹਦਾ ਨਾਂ ਹੀ ਹੈ ਨਹੀਂ।
ਕਿਉਂਕਿ ਇਹ ਤਾਂ ਇਸ਼ਤਿਹਾਰਬਾਜ਼ੀ ਦੇ ਪਹਿਲੇ ਹੀ ਮਾਹਿਰ ਨੇ।
ਤੇ ਉਹ ਦੂਜੇ ਵਿਰੋਧੀ ਧਿਰਾਂ ਨੂੰ ਮੌਕਾ ਮਿਲ ਗਿਆ, ਜਿਹੜੀ ਮੈਂ ਗੱਲ ਕੀਤੀ, ਵਿਰੋਧੀ ਧਿਰਾਂ ਗੱਲਾਂ ਕਰਦੇ ਆ।
ਜੀ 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 ਜੀ
ਹਨਾ? ਵੀ ਤੁਸੀਂ ਕਹਿੰਦੇ ਸਾਡੇ ਕੋਲ 12,742 ਪਿੰਡਾਂ ਦੇ ਵਿੱਚੋਂ ਸਾਰੇ ਸਰਪੰਚ ਸਾਡੇ ਨਾਲ ਆ, ਤੇ ਤੁਹਾਡੇ ਨਾਲ ਵੀ ਨਾਂ ਲਿਖਣ ਲੱਗਿਆ ਕਿਉਂ ਭੱਜਦੇ ਆ?
ਬਿਲਕੁਲ।
ਹਨਾ?
ਹਾਂਜੀ।
ਫਿਰ ਉਹ ਸਰਪੰਚਾਂ ਨੂੰ ਦੂਰ ਕਿੱਦਾਂ ਹੋ ਗਿਆ? ਹਨਾ? ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਸਰਕਾਰ ਹੈਗੀ ਆ ਕਿ ਇਹ ਮਤਲਬ ਇਹ ਅਧਿਆਪਕ ਦਾ ਸਤਿਕਾਰ ਕਰ ਸਕੇ, ਹਨਾ, ਜਾਂ ਇਹ ਅਧਿਆਪਕਾਂ ਨੂੰ ਉਹ ਬਣਦਾ ਸਤਿਕਾਰ ਦੇ ਸਕੇ। ਜੇ ਡਾਕਟਰ ਰਾਧਾ ਕ੍ਰਿਸ਼ਨ ਸਾਹਿਬ ਨੇ ਅਧਿਆਪਕਾਂ ਲਈ ਇਹ ਗੱਲ ਕੀਤੀ ਸੀ ਵੀ ਜਿਹੜਾ ਮੇਰਾ ਜਨਮ ਦਿਨ ਹੈਗਾ 5 ਸਤੰਬਰ ਨੂੰ ਅਧਿਆਪਕ ਦਿਵਸ ਦੇ ਤੌਰ ਤੇ ਮਨਾਇਆ ਜਾਵੇ, ਤਾਂ ਕਿ ਉਹਨਾਂ ਅਧਿਆਪਕਾਂ ਦਾ ਸਤਿਕਾਰ ਹੋਵੇ ਜਿਹੜੇ ਦੇਸ਼ ਦੇ ਨਿਰਮਾਤਾ, ਕੌਮ ਦੇ ਨਿਰਮਾਤਾ ਹੈਗੇ, ਉਹਨਾਂ ਨੂੰ ਉਹ ਮਾਣ ਮਿਲੇ। ਸੁਪਰੀਮ ਕੋਰਟ ਨੇ ਗੱਲ ਆਖੀ ਹੈਗੀ ਆ ਕਿ ਅਧਿਆਪਕ ਜਿਹੜਾ ਕਰਮਚਾਰੀ ਨਹੀਂ ਹੁੰਦਾ, ਅਧਿਆਪਕ ਕੌਮ ਦਾ ਨਿਰਮਾਤਾ ਹੁੰਦਾ। ਇਹਨਾਂ ਨੂੰ ਸਰਕਾਰਾਂ ਕਰਮਚਾਰੀਆਂ ਵਾਂਗ ਨਾ ਮਿਲਣ, ਇਹਨਾਂ ਨੂੰ ਸਤਿਕਾਰ ਦੇਣ। ਤੇ ਇਹ ਕੀ ਸਮਝਦੇ ਆ?
ਇਹ ਤਾਂ ਕਰਮਚਾਰੀ
ਇਹ ਕਰਮਚਾਰੀ ਵੀ ਨਹੀਂ ਸਮਝਦੇ, ਬੰਧੂਆ ਮਜ਼ਦੂਰ।
ਆ ਜਿੱਥੇ ਮਰਜ਼ੀ ਜਿਹਦੀ ਮਰਜ਼ੀ ਡਿਊਟੀ ਲਗਾ ਦਿੰਦੇ।
ਜੇ ਬੰਧੂਆ ਮਜ਼ਦੂਰ ਆ ਦਬਕੇ ਮਾਰਦੇ ਆ। ਹਨਾ? ਇਹ ਸਰਕਾਰ ਤੁਸੀਂ ਲੋਕਾਂ ਦੇ ਕਿਉਂ ਨਹੀਂ ਬਣ ਸਕੇ ਅਜੇ ਤੱਕ? ਤੇ ਜੇ ਬਾਜਵਾ ਸਾਹਿਬ ਕਹਿੰਦੇ ਮਟੀਰੀਅਲ ਕਿੱਥੋਂ ਆ ਗਿਆ, ਤੇ ਫਿਰ ਗੁੱਸਾ ਤੇ ਲਓ ਮੈਨੂੰ ਵੀ ਲੱਗਾ ਸੀ, ਪਰ ਜਦੋਂ ਮੈਂ ਦੇਖਦਾ ਕਿ ਵਰਕ ਤੇ ਉਹੀ ਆ, ਹਨਾ ਤੇ ਇਸ ਕਰਕੇ ਨਹੀਂ ਲੱਗਦਾ।
ਜੀ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।